ਡਾਕਟਰ ਦੀਵਾਨ ਸਿੰਘ ਕਾਲੇਪਾਣੀ ਦਾ ਜਨਮ ਬਾਈ ਮਈ ਅਠਾਰਾਂ ਸੌ ਸਤਾਨਵੇਂ ਨੂੰ ਪਿੰਡ ਘਲੋਟੀਆ ਖੁਰਦ, ਜ਼ਿਲ੍ਹਾ ਸਿਆਲਕੋਟ, ਜੋ ਕਿ ਹੁਣ ਪਾਕਿਸਤਾਨ ਵਿੱਚ ਹੈ, ਵਿੱਚ ਸਰਦਾਰ ਸੁੰਦਰ ਸਿੰਘ ਦੇ ਘਰ ਮਾਤਾ ਇੰਦਰ ਕੌਰ ਦੀ ਕੁੱਖੋਂ ਹੋਇਆ ਸੀ। ਬਚਪਨ ਵਿੱਚ ਹੀ ਮਾਪੇ ਉਹਨਾਂ ਨੂੰ ਸਦੀਵੀ ਵਿਛੋੜਾ ਦੇ ਗਏ। ਪਾਲਣ ਪੋਸ਼ਣ ਉਹਨਾਂ ਦੇ ਚਾਚਾ ਸੋਹਣ ਸਿੰਘ ਤੇ ਉਹਨਾਂ ਦੀ ਦਾਦੀ ਨੇ ਹੀ ਕੀਤਾ ਸੀ। ਘਲੋਟੀਆ ਖੁਰਦ ਵਿਖੇ ਸਕੂਲ ਨਾ ਹੋਣ ਕਾਰਨ ਉਹ ਤਿੰਨ ਮੀਲ ਪੈਦਲ ਚੱਲ ਕੇ ਘਲੋਟੀਆ ਕਲਾਂ ਵਿਖੇ ਸਥਿਤ ਪ੍ਰਾਇਮਰੀ ਸਕੂਲ 'ਚ ਪੜ੍ਹਨ ਜਾਇਆ ਕਰਦੇ ਸੀ। ਉਹਨਾਂ ਨੇ ਮਿਡਲ ਦੀ ਪੜ੍ਹਾਈ ਸਕਾਚ ਮਿਸ਼ਨ ਸਕੂਲ ਡਸਕਾ, ਜ਼ਿਲ੍ਹਾ ਸਿਆਲਕੋਟ ਤੋਂ ਕੀਤੀ ਤੇ ਮੈਟ੍ਰਿਕ ਉੱਨੀ ਸੌ ਪੰਦਰਾਂ 'ਚ ਖਾਲਸਾ ਹਾਈ ਸਕੂਲ ਸਿਆਲਕੋਟ ਤੋਂ ਪਾਸ ਕਰਨ ਉਪਰੰਤ ਡਾਕਟਰੀ ਦੀ ਡਿਗਰੀ ਲਈ ਮੈਡੀਕਲ ਕਾਲਜ ਆਗਰਾ 'ਚ ਦਾਖਲਾ ਲੈ ਲਿਆ ਸੀ। ਉੱਨੀ ਸੌ ਉੱਨੀ 'ਚ ਉਹ ਰਾਵਲਪਿੰਡੀ ਵਿਖੇ ਸਰਕਾਰੀ ਨੌਕਰੀ ਕਰਨ ਲੱਗੇ। ਇਸ ਤੋਂ ਇੱਕ ਸਾਲ ਪਹਿਲਾਂ ਉਹਨਾਂ ਦਾ ਵਿਆਹ ਵੀ ਹੋ ਚੁੱਕਾ ਸੀ। ਇਤਫਾਕਨ ਉਹਨਾਂ ਦੀ ਪਤਨੀ ਦਾ ਨਾਂ ਵੀ ਉਹਨਾਂ ਦੀ ਮਾਤਾ ਵਾਲਾ ਹੀ ਸੀ, ਭਾਵ ਸ਼੍ਰੀਮਤੀ ਇੰਦਰ ਕੌਰ। ਰਾਵਲਪਿੰਡੀ ਤੋਂ ਬਾਅਦ ਉਹ ਬੰਨੂ, ਕੋਹਾਟ ਤੇ ਵਜ਼ੀਰਸਤਾਨ ਵਿਖੇ ਵੀ ਡਾਕਟਰੀ ਸੇਵਾਵਾਂ ਦਿੰਦੇ ਰਹੇ। ਉਹ ਡਾਕਟਰੀ ਦੇ ਨਾਲ-ਨਾਲ ਸਾਹਿਤਿਕ ਰੁਚੀਆਂ ਹੋਣ ਕਾਰਨ ਸਾਹਿਤ ਦੀਆਂ ਚੰਗੀਆਂ ਕਿਤਾਬਾਂ ਵੀ ਪੜ੍ਹਦੇ ਰਹਿੰਦੇ ਸਨ। ਉੱਨੀ ਸੌ ਬਾਈ 'ਚ ਆਪ ਦੀ ਬਦਲੀ ਲਾਹੌਰ ਤੋਂ ਪਹਾੜੀ ਸਥਾਨ ਡਗਸ਼ੀ ਹੋ ਗਈ, ਜਿੱਥੇ ਕੁਦਰਤੀ ਵਾਤਾਵਰਨ ਨੇ ਉਹਨਾਂ ਦੇ ਕਵੀ ਮਨ ਨੂੰ ਬਹੁਤ ਡੂੰਘਾ ਪ੍ਰਭਾਵ ਪਾਇਆ। ਉੱਥੇ ਇੱਕ ਜਲਸੇ 'ਚ ਉਹਨਾਂ ਨੇ ਪ੍ਰਿੰਸ ਆਫ ਵੇਲਜ਼ ਦੇ ਵੱਡੇ ਪੁੱਤਰ ਦੇ ਭਾਰਤ ਦੌਰੇ ਦਾ ਬਾਈਕਾਟ ਕਰਨ ਦਾ ਸੱਦਾ ਦਿੱਤਾ। ਬਰਤਾਨਵੀ ਸਾਮਰਾਜ ਦੇ ਵਿਰੋਧ 'ਚ ਬੋਲਣ ਕਾਰਨ ਉਹਨਾਂ 'ਤੇ ਮੁਕੱਦਮਾ ਦਰਜ ਕੀਤਾ ਗਿਆ, ਪਰ ਕੋਈ ਵੀ ਗਵਾਹ ਨਾ ਮਿਲਣ ਕਾਰਨ ਉਹ ਬਾਇੱਜ਼ਤ ਬਰੀ ਹੋ ਗਏ। ਪਰ ਉਹ ਅੰਗਰੇਜ਼ ਸਰਕਾਰ ਦੀਆਂ ਅੱਖਾਂ 'ਚ ਰੜਕਣ ਲੱਗ ਪਏ ਸੀ, ਕਿਉਂਕਿ ਇੱਕ ਸਰਕਾਰੀ ਕਰਮਚਾਰੀ ਦਾ ਸਰਕਾਰ ਵਿਰੁੱਧ ਬੋਲਣਾ ਉਹ ਕਿਵੇਂ ਸਹਿਣ ਕਰ ਸਕਦੇ ਸੀ। ਇਸ ਲਈ ਉਹਨਾਂ ਦੀ ਬਦਲੀ ਰੰਗੂਨ ਬਰਮਾ ਵਿਖੇ ਕਰ ਦਿੱਤੀ ਗਈ ਤੇ ਫਿਰ ਇੱਥੋਂ ਹੀ ਉਹਨਾਂ ਨੂੰ ਉੱਨੀ ਸੌ ਪੱਚੀ ਵਿੱਚ ਅੰਡੇਮਾਨ ਟਾਪੂ ਦੇ ਡੰਡਸ ਪੁਆਇੰਟ ਵਿਖੇ ਡਾਕਟਰ ਵਜੋਂ ਸੇਵਾਵਾਂ ਨਿਭਾਉਣ ਲਈ ਤਾਇਨਾਤ ਕਰ ਦਿੱਤਾ ਗਿਆ ਸੀ। ਡਾਕਟਰ ਕਾਲੇਪਾਣੀ ਦੇ ਦਿਲ ਅੰਦਰ ਆਜ਼ਾਦੀ ਲਈ ਤੜਫ ਸੀ। ਉਸ ਸਮੇਂ ਆਮ ਲੋਕਾਂ 'ਚ ਸੰਬੋਧਨ ਕਰਨਾ ਮਨ੍ਹਾ ਸੀ। ਇਸ ਲਈ ਉਹਨਾਂ ਦੁਆਰਾ ਇੱਕ ਗੁਰਦੁਆਰਾ ਸਾਹਿਬ ਦੀ ਸਥਾਪਨਾ ਕੀਤੀ ਗਈ, ਤਾਂ ਜੋ ਇਸ ਸਰਬ ਸਾਂਝੇ ਸਥਾਨ 'ਤੇ ਅਵਾਮ ਅੰਦਰ ਪ੍ਰੇਮ ਪੈਦਾ ਕੀਤਾ ਜਾ ਸਕੇ। ਇਸ ਅਸਥਾਨ ਦੀ ਕਮੇਟੀ ਸਾਰੇ ਧਰਮਾਂ ਦੇ ਲੋਕ ਸ਼ਾਮਿਲ ਕੀਤੇ ਗਏ। ਇਸ ਗੁਰਦੁਆਰਾ ਸਾਹਿਬ 'ਚ ਪੰਜਾਬੀ, ਹਿੰਦੀ, ਤਾਮਿਲ, ਬੰਗਾਲੀ, ਉਰਦੂ ਤੇ ਅੰਗਰੇਜ਼ੀ ਭਾਸ਼ਾ ਸਿੱਖਣ ਦਾ ਪ੍ਰਬੰਧ ਕੀਤਾ ਗਿਆ। ਇੱਥੇ ਇੱਕ ਕਿਤਾਬ ਘਰ ਬਣਾਇਆ ਗਿਆ, ਜਿਸ 'ਚ ਬਹੁਤ ਸਾਰੀਆਂ ਭਾਸ਼ਾਵਾਂ ਦੇ ਛੱਤੀ ਰੋਜ਼ਾਨਾ, ਹਫ਼ਤਾਵਾਰੀ ਤੇ ਮਹੀਨਾਵਾਰੀ ਅਖਬਾਰ ਮੰਗਵਾਏ ਜਾਂਦੇ ਸੀ। ਅੱਜ ਇਹ ਗੁਰਦੁਆਰਾ ਸਾਹਿਬ ਦੇ ਨਾਂ ਉਹਨਾਂ ਦੇ ਨਾਂ 'ਤੇ ਹੀ ਰੱਖਿਆ ਗਿਆ। ਉੱਨੀ ਸੌ ਬਿਆਲੀ 'ਚ ਉਹ ਕਾਲੇਪਾਣੀ ਟਾਪੂ ਵਿਖੇ ਹੋਂਦ 'ਚ ਆਈ ਭਾਰਤੀ ਸੁਤੰਤਰ ਲੀਗ ਦੇ ਪ੍ਰਧਾਨ ਚੁਣੇ ਗਏ।
ਡਾਕਟਰ ਹੋਣ ਦੇ ਨਾਲ ਨਾਲ ਉਹ ਮਹਾਨ ਕਵੀ ਵੀ ਸੀ। ਉਹਨਾਂ ਦੇ ਕਾਵਿ ਸੰਗ੍ਰਹਿ ਵਗਦੇ ਪਾਣੀ, ਅੰਤਿਮ ਲਹਿਰਾਂ, ਮਲਚਿਆਂ ਦੇ ਬੇਰ ਬਹੁਤ ਹੀ ਪ੍ਰਸਿੱਧ ਹੋਏ ਨੇ। ਉਹਨਾਂ ਦੀਆਂ ਕਵਿਤਾਵਾਂ ਵੀ ਸਮਾਜਿਕ, ਆਰਥਿਕ, ਧਾਰਮਿਕ ਤੇ ਰਾਜਨੀਤਿਕ ਚੇਤਨਾ ਦੇ ਵਿਸ਼ੇ ਨਾਲ ਸੰਬੰਧਿਤ ਸੀ। ਲੇਖ ਰਚਨਾ 'ਚ ਆਪਣੀ ਪ੍ਰਤਿਭਾ ਦਾ ਲੋਹਾ ਮਨਵਾਉਂਦਿਆਂ ਮੇਰਾ ਜੀਵਨ ਮੇਰੇ ਗੀਤ ਤੇ ਸਾਹਿਤ ਸੰਚਾਰ ਰਾਹੀਂ ਪੰਜਾਬੀ ਸਾਹਿਤ ਵਿੱਚ ਭਾਵਪੂਰਤ ਹਾਜ਼ਰੀ ਲਗਵਾਈ। ਉਹ ਕਵਿਤਾ ਤੇ ਵਾਰਤਕ 'ਚ ਆਪਣੀ ਵਿਲੱਖਣ ਪਛਾਣ ਸਿਰਜਣ 'ਚ ਕਾਮਯਾਬ ਰਹੇ। ਡਾਕਟਰ ਕਾਲੇਪਾਣੀ ਦੇ ਯਤਨਾਂ ਸਦਕਾ ਹੀ ਪੋਰਟ ਬਲੇਅਰ ਦੇ ਸਰਕਾਰੀ ਸਕੂਲਾਂ 'ਚ ਪੰਜਾਬੀ ਭਾਸ਼ਾ ਲਾਗੂ ਹੋ ਸਕੀ। ਇਹਨਾਂ ਸਤਰਾਂ ਦੇ ਲੇਖਕ ਨੂੰ ਜਦੋਂ ਫਰਵਰੀ 'ਚ ਡਾਕਟਰ ਦੀਵਾਨ ਸਿੰਘ ਕਾਲੇਪਾਣੀ ਨੂੰ ਸਿਜਦਾ ਕਰਨ ਅੰਡੇਮਾਨ ਨਿਕੋਬਰ ਜਾਣ ਦਾ ਮੌਕਾ ਮਿਲਿਆ ਤਾਂ ਉੱਥੇ ਗੁਰਦੁਆਰਾ ਡਾਕਟਰ ਦੀਵਾਨ ਸਿੰਘ ਕਾਲੇਪਾਣੀ ਕਮੇਟੀ ਦੇ ਸਹਿਯੋਗ ਨਾਲ ਚਲਾਏ ਜਾ ਰਹੇ ਖਾਲਸਾ ਪਬਲਿਕ ਸਕੂਲ ਜਾਣ ਦਾ ਸਬੱਬ ਬਣਿਆ ਤਾਂ ਵੇਖ ਕੇ ਖੁਸ਼ੀ ਹੋਈ ਕਿ ਤਕਰੀਬਨ ਸੱਤ ਸੌ ਵਿਦਿਆਰਥੀਆਂ ਦੀ ਗਿਣਤੀ ਵਾਲੇ ਸਕੂਲ, ਜਿਸ 'ਚ ਵੱਡੀ ਗਿਣਤੀ 'ਚ ਬੰਗਾਲੀ ਤੇ ਤਾਮਿਲ ਵਿਦਿਆਰਥੀਆਂ ਦੀ ਹੈ, ਨੂੰ ਤੀਜੀ ਭਾਸ਼ਾ ਦੇ ਰੂਪ 'ਚ ਪੰਜਾਬੀ ਬਾਖੂਬੀ ਪੜ੍ਹਾਈ ਜਾ ਰਹੀ ਹੈ। ਉਹ ਪੰਜਾਬੀ ਭਾਸ਼ਾ ਨੂੰ ਪ੍ਰਫੁੱਲਿਤ ਕਰਨ ਲਈ ਵੀ ਨਿਰੰਤਰ ਕਾਰਜ ਕਰਦੇ ਰਹੇ। ਪੋਰਟ ਬਲੇਅਰ 'ਚ ਇੱਕ ਪੰਜਾਬੀ ਲਿਟਰੇਰੀ ਸੁਸਾਇਟੀ ਵੀ ਬਣਾਈ ਗਈ। ਦੂਜੀ ਸੰਸਾਰ ਜੰਗ ਦੌਰਾਨ ਜਾਪਾਨੀਆਂ ਦਾ ਅੰਡੇਮਾਨ ਨਿਕੋਬਰ ਟਾਪੂ 'ਤੇ ਕਬਜ਼ਾ ਹੋ ਗਿਆ। ਡਾਕਟਰ ਦੀਵਾਨ ਸਿੰਘ ਕਾਲੇਪਾਣੀ ਨੇ ਜਾਪਾਨੀ ਫੌਜਾਂ ਦੇ ਜ਼ੁਲਮ ਵਿਰੁੱਧ ਆਵਾਜ਼ ਬੁਲੰਦ ਕੀਤੀ, ਜਿਸ ਦਾ ਸਿੱਟਾ ਇਹ ਨਿਕਲਿਆ ਕਿ ਤੇਈ ਅਕਤੂਬਰ ਉੱਨੀ ਸੌ ਤਰਤਾਲੀ ਨੂੰ ਉਹਨਾਂ ਦੀ ਗ੍ਰਿਫਤਾਰੀ ਦੇ ਹੁਕਮ ਜਾਰੀ ਹੋ ਗਏ। ਉਹਨਾਂ ਨੂੰ ਜਾਪਾਨੀਆਂ ਦੀ ਜਾਸੂਸੀ ਕਰਨ ਦੇ ਝੂਠੇ ਕੇਸ 'ਚ ਫਸਾ ਕੇ ਕੈਦ ਕਰ ਲਿਆ ਗਿਆ। ਹੁਣ ਉਹ ਜੇਲ੍ਹ 'ਚ ਹੀ ਡਾਕਟਰੀ ਸੇਵਾਵਾਂ ਦੇਣ ਲੱਗੇ। ਜਾਪਾਨੀਆਂ ਨੇ ਉਹਨਾਂ ਨੂੰ ਜੇਲ੍ਹ 'ਚ ਬਿਆਸੀ ਦਿਨਾਂ ਤੱਕ ਅਸਹਿ ਤੇ ਕਹਿ ਤਸੀਹੇ ਦਿੱਤੇ। ਇਨ ਇਸ ਸਭ ਤੋਂ ਬਾਅਦ ਵੀ ਜਦੋਂ ਡਾਕਟਰ ਸਾਹਿਬ ਨਾ ਡੋਲੇ ਤਾਂ ਉਹਨਾਂ ਦੇ ਜਿਉਂਦੇ ਜੀ ਮਾਸ ਨੂੰ ਅੱਗ ਨਾਲ ਸਾੜਿਆ ਗਿਆ, ਪਰ ਉਹਨਾਂ ਨੇ ਜਾਪਾਨੀਆਂ ਦੀ ਈਨ ਨਾ ਮੰਨੀ। ਉਹ ਜਨਵਰੀ ਉੱਨੀ ਸੌ ਚੁਤਾਲੀ ਨੂੰ ਸ਼ਹਾਦਤ ਪ੍ਰਾਪਤ ਕਰ ਗਏ। ਦੀਵਾਨ ਸਿੰਘ ਕਾਲੇਪਾਣੀ ਦੀ ਅਦੁੱਤੀ ਸ਼ਹਾਦਤ ਆਉਣ ਵਾਲੀ ਪੀੜ੍ਹੀਆਂ ਨੂੰ ਸਦੀਵੀ ਪ੍ਰੇਰਨਾ ਦਿੰਦੀ ਰਹੇਗੀ। ਡਾਕਟਰ ਦੀਵਾਨ ਸਿੰਘ ਕਾਲੇਪਾਣੀ ਦੀ ਨਿੱਘੀ ਯਾਦ 'ਚ ਉਹਨਾਂ ਦੇ ਪਰਿਵਾਰ ਵੱਲੋਂ ਖੁਦ ਉਪਰਾਲਾ ਕਰਕੇ ਚੰਡੀਗੜ੍ਹ ਬੱਦੀ ਸੜਕ 'ਤੇ ਸੀਸਮਾ ਵਿਖੇ ਇੱਕ ਆਧੁਨਿਕ ਅਜਾਇਬ ਘਰ ਬਣਵਾਇਆ ਹੈ। ਪਿਛਲੇ ਸਮਿਆਂ ਵਿੱਚ ਆਪ ਜੀ ਦੀ ਜੀਵਨੀ ਪੰਜਾਬ ਸਕੂਲ ਸਿੱਖਿਆ ਬੋਰਡ ਦੇ ਸਿਲੇਬਸ ਵਿੱਚ ਵੀ ਸ਼ਾਮਿਲ ਕੀਤੀ ਗਈ ਸੀ, ਪਰੰਤੂ ਪਤਾ ਨਹੀਂ ਕਿਸ ਕਾਰਨ ਉਹ ਹਟਾ ਦਿੱਤੀ ਗਈ। ਸੋ ਲੋੜ ਹੈ ਇਸ ਲਾਸਾਨੀ ਸ਼ਹੀਦ ਦੀ ਜੀਵਨੀ ਨੂੰ ਦੁਬਾਰਾ ਸਕੂਲ ਸਿਲੇਬਸ ਵਿੱਚ ਸ਼ਾਮਿਲ ਕੀਤੇ ਜਾਣ ਦੀ ਤੇ ਨਾਲ ਹੀ ਵਿੱਦਿਅਕ ਅਦਾਰਿਆਂ ਵਿੱਚ ਉਹਨਾਂ ਦੇ ਸ਼ਹੀਦੀ ਦਿਵਸ ਉੱਪਰ ਖਾਸ ਸਮਾਰੋਹ ਆਯੋਜਿਤ ਕੀਤੇ ਜਾਣ ਦੀ। ਯੂਨੀਵਰਸਿਟੀ ਵਿੱਚ ਉਹਨਾਂ ਦੇ ਨਾਂ ਦੀ ਚੇਅਰ ਸਥਾਪਿਤ ਹੋਵੇ ਤਾਂ ਜੋ ਵਿਦਿਆਰਥੀ ਉਹਨਾਂ ਦੇ ਜੀਵਨ ਸੰਘਰਸ਼ ਤੇ ਸ਼ਹਾਦਤ ਉੱਪਰ ਖੋਜ ਕਰ ਸਕਣ। ਆਪਣੀਆਂ ਆਉਣ ਵਾਲੀ ਪੀੜ੍ਹੀਆਂ ਨੂੰ ਇਸ ਸੱਚ ਦੇ ਸੂਰਜ ਬਾਰੇ ਜਾਣੂ ਕਰਵਾਉਣਾ ਸਾਡਾ ਸਾਰਿਆਂ ਦਾ ਨੈਤਿਕ ਫਰਜ਼ ਹੋਣਾ ਚਾਹੀਦਾ। ਧੰਨਵਾਦ ਜੀ।